सब डिवीजन भवानीगढ़ के गांव माझी में चौकीदारों का इकट्ठ पंजाब चौकीदार यूनियन के प्रधान सतगुर सिंह की अगुवाई में हुआ और सभी चौकीदारों ने नरेंद्र मोदी को जमकर कोसा। कहा कि प्रधानमंत्री नरेंद्र मोदी ने हमारा जीवन तो क्या सुधारना था, उल्टा हमें लोगों की नज़रों में चोर बना दिया सिर्फ चंद वोटों के लिए। आज जो अलग अलग राजनीतिक पार्टियों के लोग चौकीदारों को चोर कहते हैं, इसके लिए कोई और नहीं, नरेंद्र मोदी जिम्मेवार है। चौकीदारों ने कहा कि किसी भी चौकीदार का सूट 10 लाख रुपए में नहीं बिकता और वह महंगी गाड़ियों में नहीं घूमता, ड्राई क्लीन किए सूट नहीं पहनता, महलों में ऐशो आराम की जिंदगी बसर नहीं करता। लेकिन क्या हक है नरेंद्र मोदी को चौकीदारों का मजाक उड़ाने का? चौकीदार यूनियन ने चेतावनी देते हुए कहा कि राजनीतिक लोग अपने नाम से पहले चौकीदार शब्द को तुरंत हटाएं और जो लोग उन्हें चोर कहते हैं उन्हें माफी मांगनी चाहिए।
ਦਾ ਮਾਣ ਸਤਿਕਾਰ ਉਹ ਬਹਾਲ ਕਰਨ ਉਹਨਾਂ ਦਾ। ਨਾਮ ਸਤਿਗੁਰ ਸਿੰਘ ਮਾਝੀ ਹੈ।
ਸਤਿਗੁਰੂ ਜੀ, ਕੀ ਅੱਜ ਚੌਕੀਦਾਰਾਂ ਦੇ ਵਿੱਚ ਮੈਂ ਦੇਖਿਆ ਗੁੱਸਾ ਪੈ ਜਾ ਰਿਹਾ, ਕੀ ਗੱਲ ਹੈ ਅੱਜ?
ਇਹ ਜਿਹੜਾ ਚੋਣ ਮੁਹਿੰਮ ਨੂੰ ਲੈ ਕੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਉਹਨਾਂ ਵੱਲੋਂ ਇੱਕ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਨਾਅਰਾ ਦਿੱਤਾ ਗਿਆ, ਮੈਂ ਵੀ ਚੌਕੀਦਾਰ ਹਾਂ, ਉਸ ਨਾਅਰੇ ਦੇ ਸੰਬੰਧ ਦੇ ਵਿੱਚ ਸ੍ਰੀ ਰਾਹੁਲ ਗਾਂਧੀ ਜੀ ਨੇ ਕਿਹਾ ਵੀ ਜਿਹੜੇ ਚੌਕੀਦਾਰ ਨੇ ਹਿੰਦੁਸਤਾਨ ਦੇ, ਉਹ ਸਾਰੇ ਚੋਰ ਹਨ। ਅਸੀਂ ਨਰਿੰਦਰ ਮੋਦੀ ਜੀ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੀ ਚੋਣ ਮੁਹਿੰਮ ਹੈ ਉਹਦੇ ਵਿੱਚ ਸਾਡਾ ਨਾਮ ਆ ਜਿਹੜਾ, ਉਹਦੀ ਦੁਰਵਰਤੋਂ ਕਿਉਂ ਕੀਤੀ ਗਈ ਹੈਗੀ? ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਚੋਰ ਕਹਿਣਾ ਹੈ ਤਾਂ ਕੋਈ ਭਾਰਤੀ ਜਨਤਾ ਪਾਰਟੀ ਦਾ ਨਾਮ ਲਓ ਜਾਂ ਨਰਿੰਦਰ ਮੋਦੀ ਜੀ ਦਾ ਨਾਮ ਲਓ। ਸਾਰੇ ਹਿੰਦੁਸਤਾਨ ਦੇ ਜਿਹੜੇ ਚੌਕੀਦਾਰ ਨੇ ਉਹਨਾਂ ਨੂੰ ਚੋਰ ਕਹਿਣਾ ਬਹੁਤ ਮੰਦਭਾਗੀ ਇਹ ਗੱਲ ਹੈ ਜੀ। ਤੇ ਦੂਜੇ ਪਾਸੇ ਸ੍ਰੀ ਨਰਿੰਦਰ ਮੋਦੀ ਜੀ ਆਪਦੇ ਆਪ ਨੂੰ ਹਿੰਦੁਸਤਾਨ ਦਾ ਜਿਹੜਾ ਚੌਕੀਦਾਰ ਕਹਾ ਰਹੇ ਨੇਗੇ, ਜਦੋਂ ਕਿ ਅਸਲੀਅਤ ਕੁਝ ਹੋਰ ਹੈ। ਹਿੰਦੁਸਤਾਨ ਦੇ ਵਿੱਚ ਜਿਹੜੇ ਚੌਕੀਦਾਰ ਨੇ, ਅਸੀਂ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ ਵੱਲੋਂ ਮੈਂ ਸੂਬੇ ਦੀ ਪ੍ਰਧਾਨਗੀ ਕਰਦਾ। ਆਹ ਜਿਹੜਾ ਮੇਰਾ ਕਮੀਜ਼ ਹੈ, ਜੇ ਅਸੀਂ ਅੱਜ ਇਸ ਕਮੀਜ਼ ਦੀ ਗੱਲ ਕਰੀਏ ਤਾਂ 10 ਰੁਪਏ ਦਾ ਇਸ ਕਮੀਜ਼ ਨੂੰ ਲੈਣ ਵਾਸਤੇ ਕੋਈ ਵੀ ਤਿਆਰ ਨਹੀਂ ਹੈਗਾ। ਪਰੰਤੂ ਦੂਜੇ ਪਾਸੇ ਜਿਹੜਾ ਸਾਡੇ ਦੇਸ਼ ਦਾ ਮੁੱਖ ਪ੍ਰਧਾਨ ਮੰਤਰੀ ਹੈ, ਉਹਦੀ 10-10 ਲੱਖ ਦੀ, 20-20 ਲੱਖ ਦੀ ਜਿਹੜੀ ਕੱਪੜਿਆਂ ਦੀ ਨਿਲਾਮੀ ਹੈ ਉਹ ਹੋ ਰਹੀ ਹੈ। ਜਿਹੜੇ ਉਹਨਾਂ ਦੇ ਜੁੱਤੇ ਨੇ 5-5 ਲੱਖ ਦੇ, 4-4 ਲੱਖ ਦੇ, ਉਹਨਾਂ ਦੀ ਨਿਲਾਮੀ ਹੋ ਰਹੀ ਹੈ। ਫਿਰ ਉਹ ਚੌਕੀਦਾਰ ਕਿੱਥੋਂ ਨੇ?
ਚੌਕੀਦਾਰਾਂ ਦਾ ਫਰਕ ਦਿਖਾਉਣ ਵਾਸਤੇ ਅਸੀਂ ਪਹਿਲਾਂ ਵੀ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ ਵੀ ਜੇ ਕਿਸੇ ਨੇ ਚੌਕੀਦਾਰ ਬਣਨਾ ਤਾਂ ਨਿਚਲੇ ਪੱਧਰ ਤੇ ਧਰਤੀ ਲੈਵਲ ਤੇ ਆਓ, ਤੁਹਾਨੂੰ ਚੌਕੀਦਾਰਾਂ ਦਿਖਾਈਏ ਵੀ ਕੀ ਹੈ। ਜਿਹੜੇ ਚੌਕੀਦਾਰਾਂ ਦੀ ਅਸਲੀਅਤ ਹੈ, ਉਹਨਾਂ ਦੇ ਅੱਜ ਵੀ ਗੰਦੇ ਨਾਲੀਆਂ ਦੇ ਉੱਤੇ ਜਿਹੜੇ ਚੁੱਲ੍ਹੇ ਨੇ ਉਹ ਪਏ ਨੇਗੇ। ਪਰ ਇਹ ਜਿਹੜੇ ਅੱਜ ਦੇ ਅਖੌਤੀ ਚੌਕੀਦਾਰ ਨੇ, ਇਹਨਾਂ ਦੇ ਜਿਹੜੇ ਰੋਟੀ ਦੇ ਰਹਿਣ ਸਹਿਣ ਦੇ ਜਿਹੜੇ ਪ੍ਰਬੰਧ ਨੇ, ਸ਼ਾਹੀ ਪ੍ਰਬੰਧ ਨੇਗੇ।
ਚੌਕੀਦਾਰ ਸਾਹਿਬ, ਤੁਸੀਂ ਗੱਲ ਕੀਤੀ ਕਿ ਮੋਦੀ ਨੇ ਬੋਲੀ ਲਾਈ ਸੀ ਆਪਣੇ ਪੈਂਟ ਕਮੀਜ਼ ਦੀ, ਉਹ 10 ਲੱਖ ਦਾ ਵਿਕਿਆ ਸੀ।
ਹਾਂਜੀ,
ਤੁਸੀਂ ਵੀ ਬੋਲੀ ਲਾਈ ਹੈ, ਕਿੱਥੇ ਤੱਕ ਦੇਣ ਨੂੰ ਤਿਆਰ ਨੇ ਲੋਕ?
ਸਾਡਾ ਤਾਂ ਅਸੀਂ ਤਾਂ ਕਮੀਜ਼ ਸਾਡਾ ਤਾਂ 10 ਰੁਪਈਏ ਦਾ ਲੈਣ ਨੂੰ ਤਿਆਰ ਨਹੀਂ ਹੈਗਾ ਜੀ ਕੋਈ। ਸਾਡੇ ਤਾਂ 10 ਰੁਪਏ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਵੀ ਉਹਨਾਂ ਨੇ ਜਿਹੜੀਆਂ ਗਲਤੀਆਂ ਕਰੀਆਂ ਨੇ ਉਹਨਾਂ ਨੂੰ ਉਹ ਸਾਡੇ ਚੌਕੀਦਾਰ ਯੂਨੀਅਨ ਤੋਂ ਜਾਂ ਚੌਕੀਦਾਰਾਂ ਤੋਂ, ਹਿੰਦੁਸਤਾਨ ਦੇ ਚੌਕੀਦਾਰਾਂ ਤੋਂ ਇਸ ਗੱਲ ਦੀ ਮਾਫੀ ਮੰਗਣ ਵੀ ਉਹਨਾਂ ਨੇ ਸਾਡੇ ਜਿਹੜੇ ਨਾਂ ਦੀ ਦੁਰਵਰਤੋਂ ਕਰੀ ਹੈਗੀ। ਰਾਹੁਲ ਗਾਂਧੀ ਜੀ ਵੀ ਇਸ ਗੱਲ ਤੇ ਮਾਫੀ ਮੰਗਣ ਵੀ ਉਹਨਾਂ ਨੇ ਜੇ ਚੋਰ ਕਹਿਣਾ ਸੀ ਤਾਂ ਨਰਿੰਦਰ ਮੋਦੀ ਦਾ ਨਾਂ ਲੈਂਦੇ ਜਾਂ ਭਾਰਤੀ ਜਨਤਾ ਪਾਰਟੀ ਦਾ ਨਾਂ ਲੈਂਦੇ। ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਚੌਕੀਦਾਰ ਬਣੇ ਨੇ, ਇਹ ਅਖੌਤੀ ਚੌਕੀਦਾਰ ਨੇ, ਉਹਨਾਂ ਨੂੰ ਚੋਰ ਕਹਿ ਸਕਦੇ ਸੀ।
ਗੁੱਸਾ ਕੀ
ਚੌਂਕੀਦਾਰ, ਸਮੂਹ ਚੌਂਕੀਦਾਰ ਭਾਈਚਾਰੇ ਨੂੰ ਚੋਰ ਕਿਹਾ ਗਿਆ। ਭਾਵੇਂ ਚੌਂਕੀਦਾਰ ਉਹ ਸੈਲਰਾਂ ਦਾ, ਭਾਵੇਂ ਗੋਦਾਮਾਂ ਦਾ, ਭਾਵੇਂ ਪਿੰਡਾਂ ਦਾ ਚੌਂਕੀਦਾਰ ਹੈ। ਚੌਂਕੀਦਾਰ ਦੀ ਜਿਹੜੀ ਹਾਲਤ ਹੈ ਉਹ ਬਹੁਤ ਮਾੜੀ ਹੈ, ਕਿਉਂਕਿ ਚੌਂਕੀਦਾਰ ਨੂੰ 5 ਜਾਂ 6,000 ਰੁਪਈਆ ਸੈਲਰਾਂ 'ਚ, ਗੋਦਾਮਾਂ 'ਚ ਮਿਲਦਾ ਔਰ ਜਿਹੜੇ ਪਿੰਡਾਂ ਦੇ ਚੌਂਕੀਦਾਰ ਨੇ ਉਹਨਾਂ ਨੂੰ 1200 ਰੁਪਈਆ ਮਿਲਦਾ। ਭਾਵੇਂ ਉਹ ਚੌਂਕੀਦਾਰ ਨਰਿੰਦਰ ਮੋਦੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਕਿਹਾ ਗਿਆ, ਭਾਵੇਂ ਰਾਹੁਲ ਗਾਂਧੀ ਵੱਲੋਂ ਕਿਹਾ, ਇਹ ਬਹੁਤ ਮੰਦਭਾਗਾ ਹੈ। ਅਸੀਂ ਸਮੂਹ ਸਾਰੀਆਂ ਹੀ ਪਾਰਟੀਆਂ ਦੀ ਔਰ ਇਹਨਾਂ ਦੇ ਲੀਡਰਾਂ ਦੀ ਪੂਰਜੋਰ ਨਿੰਦਾ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਸਾਰੇ ਹੀ ਚੌਂਕੀਦਾਰਾਂ ਨੂੰ ਬਦਨਾਮ ਕੀਤਾ, ਕਿਉਂਕਿ ਕੱਲ੍ਹ ਨੂੰ ਇਹਨਾਂ ਦਾ ਵੀ ਭਵਿੱਖ ਹੈ, ਉਹ ਵੀ ਸਮਾਜ 'ਚ ਇਹ ਚੌਂਕੀਦਾਰ ਨੇ ਜਿਹੜੇ ਇਮਾਨਦਾਰੀ ਨਾਲ ਰਹਿੰਦੇ ਨੇ। ਥੋੜ੍ਹੀਆਂ ਇਹਨਾਂ ਦੀਆਂ ਤਨਖਾਹਾਂ ਨੇ, ਇਹਨਾਂ ਦੇ ਟੱਬਰਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੈ, ਕਿਉਂਕਿ ਸਾਨੂੰ ਪਤਾ ਜਿਹੜੇ ਸਾਡੇ ਪਿੰਡਾਂ ਦੇ ਚੌਂਕੀਦਾਰ ਨੇ ਅਜੇ ਤੱਕ ਪੱਕੇ ਘਰ ਨਹੀਂ ਬਣਾ ਸਕੇ। ਉਹਨਾਂ ਦੇ ਜਿੱਥੋਂ ਤੱਕ ਕੱਪੜਿਆਂ ਦੀ ਜਾਂ ਖਾਣ ਪੀਣ ਦੀ ਗੱਲ ਹੈ, ਉਹ ਸਾਰਿਆਂ ਨੂੰ ਪਤਾ ਹੈ। ਜਿੱਥੋਂ ਤੱਕ ਦੇਸ਼ ਦੇ ਸਮੁੱਚੇ ਵੱਡੇ ਲੀਡਰ ਨੇ, ਉਹ ਸਾਰੇ ਚੋਰ ਨੇ। ਅਸੀਂ ਇਹ ਸਮੁੱਚੇ ਲੀਡਰ ਸਾਹਿਬਾਨਾਂ ਦੀ ਜਿਹੜੇ ਵੱਡੇ ਪੱਧਰ ਤੇ ਬੈਠੇ ਨੇ, ਭਾਵੇਂ ਉਹ ਕਾਂਗਰਸ ਨਾਲ ਨੇ, ਭਾਵੇਂ ਬੀਜੇਪੀ ਨਾਲ ਨੇ, ਉਹ ਸਾਰੇ ਚੋਰ ਨੇ। ਇਹ ਚੌਂਕੀਦਾਰ ਸ਼ਬਦ ਨੂੰ ਕਹਿਣ ਦੀ ਅਸੀਂ ਪੂਰਜੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਇੱਕ ਚੌਕੀਦਾਰ ਜਿਹਨੇ ਆਪਣੇ ਆਪ ਨੂੰ ਚੌਕੀਦਾਰ ਕਿਹਾ, ਉਹਦਾ 10 ਲੱਖ ਤੋਂ ਵੱਧ ਦਾ ਸੂਟ ਵਿਕਿਆ। ਕਿਸੇ ਪੰਜਾਬ ਦੇ ਵਿੱਚ ਵੀ ਚੌਕੀਦਾਰ ਦਾ ਇਸ ਤਰ੍ਹਾਂ ਦਾ ਹੋਇਆ ਪਜਾਮਾ ਕਮੀਜ਼?
ਪੰਜਾਬ ਦੇ ਤਾਂ ਮੁਲਾਜ਼ਮ ਦਾ ਨਹੀਂ ਜੀ 10 ਲੱਖ ਦਾ ਸੂਟ ਵਿਕਦਾ, ਮਜ਼ਦੂਰ ਦਾ, ਕਿਸਾਨ ਦਾ ਨਹੀਂ ਵਿਕਦਾ, ਉਹਦਾ ਉਸੇ ਦੀ ਵਿਕਦਾ, ਉਹਦਾ ਜੁੱਤੀ ਵਿਕਦੀ ਹੈ। ਸਾਡੇ ਜੇ ਤੁਸੀਂ ਮਜ਼ਦੂਰਾਂ ਦੇ ਘਰਾਂ 'ਚ ਵਗ ਜਾਓ, ਇੱਕ ਬਿਸਵੇ ਦਾ ਘਰ ਹੈ, ਹਰੇਕ ਮਜ਼ਦੂਰ ਦਾ ਇੱਕ ਬਿਸਵੇ ਦਾ ਘਰ ਹੈ। ਇੱਕ ਬਿਸਵੇ ਦਾ ਮੁੱਲ ਪਿੰਡ ਦੇ ਵਿੱਚ 50,000 ਰੁਪਈਆ।
ਲੀਡਰ ਨੇ ਉਹ ਚੌਕੀਦਾਰਾਂ ਨੂੰ ਚੋਰ ਕਹਿ ਰਹੇ ਨੇ।
ਇਹ ਜਿਹੜੇ ਮੈਂ ਤੁਹਾਨੂੰ ਦੱਸਿਆ ਜਿਹੜੇ ਲੀਡਰ ਨੇ, ਚੋਰ ਤਾਂ ਉਹੀ ਨੇ। ਆਪਾਂ ਤਾਂ ਗਿੱਦੜਾਂ ਤੇ ਇੱਕਾਂ 'ਤੇ ਬੋਲੀ ਗਏ ਚਾਹੇ ਇੱਥੇ ਬੋਲੀ ਗਏ, ਆਪਾਂ ਨੂੰ ਕੁਛ ਨਹੀਂ ਦਿੰਦੇ।
ਮਤਲਬ ਕਿ ਲੀਡਰ ਹੀ ਚੋਰ ਨੇ।
ਹੋਰ ਲੀਡਰ ਸਾਰੇ ਚੋਰ ਨੇ।
ਵੇਚਣ ਦੇ ਨੇ ਆ। ਤੁਸੀਂ।